ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ। ਅੱਜ ਆਏ ਬਾਈ ਮਲਕੀਤ ਬਾਈ ਕੋਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ। ਅੱਜ ਜਾਣਾ ਅਸੀਂ ਕੰਡਾ ਕੱਢਣ, ਪਰ ਦਿਖਾਉਣੇ ਨਹੀਂ ਹੈਗੇ।
ਆਪਣਾ ਨਾ ਕਢਾ ਲਿਓ।
ਹੈਂ?
ਆਪਣਾ ਨਾ ਕਢਾ ਲਿਓ।
ਨਹੀਂ, ਨਹੀਂ, ਨਹੀਂ।
ਦਿਖਾਉਣੇ ਨੂੰ ਤਾਂ ਕੁਛ ਨਹੀਂ, ਆਪਾਂ ਕਿਹੜਾ ਮਾਰ ਕੇ ਲਿਆਉਣਾ।
ਭਜਾਉਣੇ ਆ ਜੇ ਹੋਵੇ।
ਦੀਪੜ ਪੌੜੀ ਜੀ।
ਹਾਂ। ਨਾ, ਨਾ, ਮਾਰਨਾ ਤਾਂ ਹੈ ਨਹੀਂ ਇਸ ਤਾਂ। ਅਸੀਂ ਤਾਂ ਆਏ ਆ ਵੀ ਜਿਹੜਾ ਨੁਕਸਾਨ ਕਰਦੇ ਆ, ਹਨਾ? ਪਤਾ ਗੱਲ ਆ, ਸਾਲਾ ਕੱਲੇ ਬੰਦੇ ਨੂੰ ਪੈਂਦੇ ਆ ਇਹ।
ਪੈਂਦੇ ਆ ਬਾਈ।
ਹੈਂ?
ਨਾ ਯਾਰ, ਉਹਨੇ ਛੱਡਣਾ ਕਿਤੇ ਪੀੜ ਕੇ।
ਕੱਲੇ ਦਾ ਵੜਨੇ ਨੂੰ ਹੋਇਆ, ਉਹ ਨਹੀਂ ਕਰਦਾ।
85 ਗੰਨਾ ਤਾਂ ਸਾਲਾ ਫਾਹਾ ਪਾ ਲਿਆ।
ਹੋਰ?
ਹੈਂ?
ਨਹੀਂ, ਨਹੀਂ, 50, 85 ਹੁਣ ਦੇਖਣਾ ਲੱਗ ਪੈਣਾ ਨਾ, ਵਿੱਚ ਵੜ ਕੇ ਪਤਾ ਲੱਗਣਾ ਵੀ ਖਾਧਾ ਕਿ ਨਹੀਂ ਖਾਧਾ, ਕਿ ਇੱਕ ਦਿਨ ਆ ਕੇ ਲੱਗ ਗਏ ਉਹ।
ਅੱਛਾ।
ਆਏ ਇੱਕ ਦਿਨ ਹੀ ਹੈ।
ਹਾਂ।
ਹੁਣ ਆਏ ਨਹੀਂ ਪਤਾ ਵੀ ਸਾਲੇ ਵਿੱਚ ਕੁੱਤੇ ਬਣਾਏ ਨਾ ਬੈਠੇ ਹੋਣ ਬਸ।
ਦੇਖਦੇ ਆ, ਜਿਹੜੀ ਨਾ ਸੂਰੀ ਆ, ਮੰਨ ਲਾ ਬੱਚੇ ਬੁੱਚੇ ਵਾਲੀ ਆ, ਉਹਦੇ ਬਾਈ ਦੂਰ ਤੇ ਹਰ ਹਰ ਕਰੀ ਜਾਣਾ।
ਬਸ, ਬਸ, ਵਿੱਚ ਨੂੰ ਨਿਕਲਣਾ ਇੱਕ ਵਾਰ ਯਾਰ, ਆਪਾਂ ਨੇ ਵਿੱਚ ਨੂੰ ਨਿਕਲਣਾ ਬਸ ਇੱਕ ਵਾਰ।
ਜਾਂ ਵਿੱਚ ਨੂੰ ਨਿਕਲ ਜਾਂ ਵਿੱਚ ਨੂੰ ਨਿਕਲਣਾ, ਆਏਂ ਨਹੀਂ ਕਰਨਾ ਵੀ ਚੁੱਪ ਚਪੀਤੀ ਹੈ।
ਨਿਸ਼ਾਨ ਤਾਂ ਨਹੀਂ ਕਰਿਆ ਪਿਆ।
ਹਲਾ ਹਲਾ ਏਦਾਂ ਕਰਦੇ ਨੇ। ਹਾਂ, ਤਾਂ ਭੱਜਣਾ। ਨਹੀਂ ਤਾਂ ਮਚਲੀ ਜਾਤ ਬਹੁਤ ਆ ਇਹ। ਇਹ ਸਾਲੀ ਮੋਢੇ ਦੇ ਵਿੱਚ, ਇਹਦੇ ਵਿੱਚ ਪੈ ਜਾਂਦੀ ਆ। ਆ ਕੇ ਪਤਾ ਗੁੱਚਾਂ 'ਚ ਵੱਜਦੀ ਆ, ਆ ਕੇ ਗੁੱਚਾਂ 'ਚ। ਜਿੱਥੇ ਤੇ ਫੈਰ ਆਉਂਦਾ ਨਾ, ਉਧਰ ਨੂੰ ਜਾਂਦੀ ਆ ਇਹ।
ਫੁੱਫੜ ਵੀ ਨਾ ਸਫੈਦੇ ਬਣਾ।
ਹੈਂ?
ਫੁੱਫੜ ਕੋਈ ਸਫੈਦੇ ਬਣਾ ਕੇ।
ਹਾਂ, ਫੁੱਫੜ ਦੇਖ ਲੈ।
ਸਾਡੇ ਕੋਲ ਕਿਹੜਾ ਫੈਰ ਵਾਲਾ ਕੰਮ ਹੈ, ਸਾਡੇ ਕੋਲ ਸੂਏ ਆ।
ਹੈਂ?
ਫੈਰ ਵਾਲੇ ਪਰ ਪੈਂਦੀ ਹੈ, ਊਂ ਨਹੀਂ ਪੈਂਦੀ ਹੈਗੀ।
ਹਾਂ, ਸੂਏ ਸਾਈ।
ਇਹ ਤਾਂ ਏਦਾਂ ਵੀ ਪੈਂਦੀ ਹੋਊਗੀ ਯਾਰ ਇਹ।
ਹੈਂ?
ਊਂ ਵੀ ਪੈਂਦੀ।
ਪੈਂਦੀ ਆ।
ਜਾਂ ਹੁਣ ਆਪਾਂ ਕਿਸੇ ਜਾਨਵਰ ਨੂੰ ਛੇੜਨਾ, ਉਹਨੇ ਇੱਕ ਵਾਰੀ ਤਾਂ ਆਪਣਾ ਉਹ ਕਰਨਾ।
ਪਹਿਲਾਂ ਮੇਰੀ ਗੱਲ ਸੁਣ।
ਵਜ੍ਹਾ ਵਾਲੀ ਆ, ਦੂਈ ਭੱਜ ਜਾਂਦੀ ਆ।
ਹਾਂ, ਹੁਣ ਤਾਂ ਆਪਣੇ ਜਵਾਕ ਨੂੰ ਕੋਈ ਚੱਕ ਕੇ ਲੈ ਕੇ ਜਾਊਂਗਾ, ਆਪਾਂ ਉਹਦਾ ਪਿੱਛਾ ਕਰੂੰਗੇ ਹੀ।
ਜਵਾਕ ਵਾਲੇ ਤਾਂ ਪੈਣੀ ਆ ਭਾਈ।
ਹੋ। ਜਾਨਵਰ ਹੈ ਨਾ ਤਾਂ ਬਾਈ ਉਹ ਕਰਨਾ ਹੀ ਆਪਣਾ।
ਉਹਨੂੰ ਬੱਚਿਆਂ ਦਾ ਟਾਈਮ ਦੋ, ਮਾੜਾ ਜਿਹਾ ਦੂਰ ਤੇ ਕਰੋ, ਨੇੜੇ ਨਾ ਜਾਓ।
ਵੀ ਨਿਕਲੇ ਬਾਹਰ ਨੂੰ ਬਸ ਜੇ ਹੋਈ।
ਹਾਂ, ਬਸ ਵੜ ਕੇ ਆਪਾਂ ਨੇ ਹਲਾ ਹਲਾ ਕਰ ਦੇਣੀ।
ਇੱਕ ਬੰਦਾ ਦੇਖਣੇ ਨੂੰ ਤਾਂ ਚਾਹੀਦਾ, ਤਾਂ ਹੀ ਪਤਾ ਲੱਗਣਾ ਯਾਰ।
ਕਿੱਦਾਂ ਵੀ?
ਸਾਈਡ 'ਤੇ ਖੜਨੇ।
ਲੈ, ਜਦ ਉਹਨੇ ਭੱਜਣਾ ਨਾ।
ਪਤਾ ਲੱਗਣਾ।
ਹਾਂ, ਲੈ, ਦੇਖੀ ਕਿਹੜੀ ਸਪੀਡ ਨਾਲ ਭੱਜਣਾ।
ਤਗੜ ਤਗੜ ਤਗੜ।
ਹਾਂ, ਦਗੜ ਦਗੜ ਹੋਣੀ ਆ।
ਆਪਾਂ ਬਾਹਰ ਨੂੰ ਭੱਜੇ।
ਹਾਂ। ਹਾਂ, ਇਹ ਲੱਗ
ਇੱਧਰ ਨੂੰ ਭੱਜਣਾ, ਪਰ ਵੱਲ ਨੂੰ ਭੱਜਣਾ, ਕੀ ਹੋ ਗਿਆ ਇਹ?
ਹਾਂ, ਐਂ ਲੱਗਣਾ ਸੀ ਕਿ ਤੇਰੇ ਪਰ ਡਾਲਾ ਆਪਰੇਟ ਹੋ ਰਹੀ ਆ।
ਆਏ ਨੱਠੇ ਦੇ ਪਿੱਛੇ। ਅਭੀ ਪਾਣੀ ਨੂੰ ਦੇਖਣ ਗਏ ਆ। ਹਾਂ। ਉਹ ਥੋੜੀ ਬੈਣ ਤੀ ਵਿੱਚ।
ਹਾਂ।
ਉਹ ਬੈਣ ਡਾਹ ਕੇ ਨੱਠੀ।
ਹਾਂ।
ਉਹ ਕਹਿੰਦਾ ਸੂਰ ਆ ਗਿਆ, ਬਾਹ ਗਿਰੇ ਪੰਮਾਰ ਦੋ ਜਣੇ। ਮੈਂ ਵਿੱਚ ਨੂੰ ਜਾਵਾਂ, ਬਾਹਰ ਨੂੰ ਨੱਠਣ।
ਅੱਛਾ।
ਮੈਂ ਥੋੜਾ ਬੈਣ ਹੈ।
ਹਾਂ। ਬਾਕੀ ਦੇਖਦੇ ਜਾ ਕੇ ਦੋ ਹੱਥ।
ਬਿੱਟ ਟੰਗਣਾ ਸੁੱਖੀ ਸਾਲਾ।
ਕਿਹੜਾ?
ਆਹ ਬਿੱਟ ਟੰਗਣਾ ਟਰੇਲੇ ਦਾ।
ਟਕਾ ਆਂਦੇ ਹੁਣ।
ਟਰੇਲਾ ਹੀ ਨਹੀਂ ਆਇਆ, ਕਈ ਦਿਨ ਹੋ ਗਏ ਯਾਰ।
ਕੱਲ ਨੂੰ, ਕੱਲ ਨੂੰ ਆ ਟਾਈਮ।
ਕੱਲ ਨੂੰ, ਕੱਲ ਨੂੰ ਟੰਗ
ਇਹਨਾਂ ਨੂੰ ਕਰਨਾ ਗਾਲੇ ਖਾ ਲੂੰਗਾ, ਕੱਦੂ ਦੇ ਪਹਿਲਾਂ ਖਾ ਲਈਆਂ ਜੀ।
ਨਹੀਂ, ਟੰਗਣਾ ਤਾਂ ਹੁਣ ਵੀ ਆਪਾਂ ਟੰਗ ਸਕਦੇ ਆ, ਹਿੰਮਤ ਆ।
ਉਹ ਹਿੰਮਤ ਆਇਆ, ਟਰੇਲੇ ਨਾਲ ਟੰਗ ਹੋਣਾ, ਟਰੇਲਾ ਹੈ ਨਹੀਂ ਉਰੇ।
ਪੌੜੀ ਨਾਲ।
ਛੇਤੀ ਟੰਗ ਹੁੰਦਾ ਹੈ।
ਪੌੜੀ ਨਾਲ ਥੋੜਾ ਜਿਹਾ ਹੋ ਜਾਣਾ ਨਾ।
ਹਾਂ, ਇੱਕ ਪਾਸੇ ਫਿਰ ਵੀ ਪੌੜੀ ਲੱਗਣੀ ਹੈ।
ਇੱਧਰ ਟੰਗਣਾ ਬਾਈ ਟਰਾਲਾ।
ਟਰੇਲੇ ਪਰ ਰੱਖ ਹੋ ਜਾਂਦਾ। ਜਿਹੜਾ ਆਪਣਾ ਫੱਟਾ ਟੰਗ ਦਿੱਤਾ।
ਹਾਂ।
ਤੇ ਫੱਟੇ ਦਾ ਤਾਂ ਕੰਮ ਸਟਾਰਟ ਹੋ ਜਾਣਾ ਗੰਨੇ ਵਾਲੇ।
ਜੇ ਟੰਗਣਾ।
ਹੈਂ?
ਜੇ ਟੰਗਣਾ ਨਾ, ਥੋੜੀ ਹਿੰਮਤ ਆ।
ਟੰਗੇ ਪਹਿਲਾਂ ਨਾ।
ਮੈਂ ਪੌੜੀ ਲਾਉਂਦਾ, ਤੁਸੀਂ ਦੋ ਜਣੇ ਮੈਨੂੰ ਫੜਾ ਦਿਓ।
ਨਹੀਂ, ਭਾਰਾ ਬਹੁਤ ਹੈ।
ਹੈਂ?
ਭਾਰਾ ਹੈ।
ਸਾਲਾ ਦੇਖਣ ਨੂੰ ਹਲਕਾ ਲੱਗਦਾ ਯਾਰ।
ਇਹ ਹੋਰ ਟੰਗ ਤਰ੍ਹਾਂ ਟੰਗ ਹੋਊਗਾ ਇਹ। ਭਾਰਾ ਬਹੁਤ ਹੈ।
ਬਹੁਤ ਜ਼ਿਆਦਾ ਭਾਰੀ ਯਾਰ ਤਾਂ।
ਹਾਂ। ਇਹ ਜਾਣਾ ਵੀ ਕੱਲਾ ਕੱਲਾ ਰੱਸੇ ਪਾ ਕੇ ਜਾਣਾ। ਜੇ ਰੱਸਾ ਹੋਵੇ ਨਾ ਇਹ।
ਹਾਂ।
ਆਪਾਂ ਨੇ ਗਾਡਰ ਪਰ ਰੱਸਾ ਪਾ ਲਿਆ। ਦਵੱਲੇ ਪਰ ਬੰਨ੍ਹ ਲਾ, ਹਾਂ। ਰੱਸਾ ਕਿਹੜੀ ਸੀ ਆ, ਉਹ ਕੁੰਡੇ ਫਸਾ ਦੇ।
ਹਾਂ, ਸਮਝ ਗਈ, ਪੌਣੀ, ਪੌਣੀ ਟਾਈਪ।
ਫੇਰ ਚੱਕ। ਹਾਂ।
ਪੌਣੀ ਟਾਈਪ।
ਦੂਆ ਫੇਰ ਚੱਕ, ਫੇਰ ਟੰਗ ਦੇਣਾ। ਐਦਾਂ ਜਾਣਾ ਇਹਨੇ।
ਦੇਖਣੇ ਤੋਂ ਐਂ ਲੱਗਦਾ ਪਰ ਟਾਟਾ ਦਾ ਲੋਹਾ ਲੱਗਿਆ ਪਿਆ।
ਲਾਹੌਰ।
ਹੈਂ?
ਹੋਰ ਟਾਟਾ ਦਾ।
ਦੇਖਣੇ ਤੋਂ ਐਂ ਲੱਗਦਾ, ਦੇਖਣਾ ਐਂਗਲ ਜੇ ਬਸ ਹਲਕੇ ਜਿਹੇ ਵਾ।
ਬਹੁਤ ਲੋਹਾ
ਆਹ ਤਾਂ ਕਹਿਣ ਲੱਗਦਾ ਜਿੱਕਣਾ ਬੋੜਾ ਬੂੜਾ ਨੂੰ ਹੁੰਦੇ ਆ ਪੈਪ ਜੇ।
ਇੱਥੇ ਉੱਧਰ ਮੈਂ ਕਹਿੰਦਾ ਮੈਂ ਕੱਲਾ ਟੰਗ ਦੇਵਾਂ। ਮੈਂ ਬੱਸ ਕਾ ਕੱਲੇ ਤੇ ਟੰਗਣਾ।
ਕੱਲੇ ਦੇ ਬੱਸ ਦਾ ਕੰਮ ਹੋਰ, ਉਹ ਤਾਂ ਹੈ ਉਹ ਆ।
ਸਾਡੇ ਦੋ ਜਣੇ ਬੱਸ ਹੋਈ ਨਹੀਂ ਕੱਲੇ ਕੱਲੇ ਨੂੰ ਨਾਲੇ। ਹੈ ਕਿ ਨਹੀਂ?
ਹੋਰ ਕਰੀਏ ਫਿਰ ਤਿਆਰੀ।
ਕੱਲ੍ਹ ਟਰੈਕਟਰ ਕੰਮ ਆਇਆ ਪਿਆ ਟਰੈਕਟਰ ਦਾ, ਫੇਰ ਕੰਪਿਊਟਰ ਦਾ।
ਹਾਂ।
ਦਿਹਾੜੀ ਦਾ।
ਹਾਂ।
ਹੁਣ ਸਾਡਾ ਟਰੈਕਟਰ ਗਿਆ ਵਾ ਰਿਸ਼ਤੇਦਾਰੀ ਮੈਂ ਕਣਕ ਬੀਜਣ।
ਹੋਰ ਨਾ ਪੈਣਾ ਨਹੀਂ।
ਨਾ, ਨਾ, ਫਿਰ ਹੋਰ ਨਾ ਖਿੱਚਣਾ।
ਨਾ, ਨਾ, ਖਿੱਚਣਾ ਵੀ ਨਹੀਂ, ਨਾਲੇ ਉਹਦਾ ਸਿਸਟਮ ਲੱਗਿਆ ਵਾ ਜਿਹੜਾ।
ਹਾਂ, ਹਾਂ।
ਸਿਸਟਮ ਲੱਗਣਾ ਨਾ।
ਕਣਕ ਬੀਜਦੇ ਰਿਸ਼ਤੇਦਾਰਾਂ ਨੂੰ ਦਿੱਤਾ ਹੋਇਆ ਮੈਂ, ਕੋਈ ਗੱਲ
ਬੀਜ ਲੈ।
ਹਰਜੀਤ ਗਿਆ?
ਫੇਰ ਕਰਦੀ।
ਹਰਜੀਤ।
ਮੈਂ ਉਹਨੂੰ ਕਹਿ ਤਾ ਭਾਈ, ਤੇਰਾ ਮਿਲਦਾ ਤਾਂ ਕਰਾ ਲਾ।
ਹਾਂ।
ਵੀ ਨਹੀਂ, ਸਾਡਾ ਟਰੈਕਟਰ ਤਾਂ 2-3 ਦਿਨ ਨੂੰ ਆਉਣਾ, ਠੀਕ।
ਹਾਂ, ਫਿਰ ਕੀ ਕਹਿੰਦਾ?
ਜਾਊਂਗਾ ਹਲੇ, ਮੈਂ ਉਹਨੂੰ ਕਿਹਾ, ਮੈਂ ਹਲੇ ਮਾੜਾ ਜਿਹਾ ਇੱਕ ਵਾਰ ਦੇਖ, ਚੈੱਕ ਕਰ ਚੰਗੀ ਤਰ੍ਹਾਂ।
ਹਾਂ।
ਫਿਰ ਜਾਈਂ।
ਹਾਂ।
ਆਉਣਾ ਜਾਣਾ ਕਿਹੜਾ ਸੌਖਾ ਜਹਾਜ਼ਾਂ 'ਚ, ਖਰਚਾ ਬਹੁਤ ਪੈ
10 ਦਿਨ ਹੋਰ ਦੇਖ ਲੈ ਯਾਰ, ਛੁੱਟੀ ਵਧਾ ਲਾ।
ਨਾ, ਛੁੱਟੀ ਹੈਗੀ ਹਲੇ ਉਹਦੀ।
ਹੈਗੀ ਆ? ਹਾਂ। ਫਿਰ ਕਿਆ ਕਰਨਾ? ਫਿਰ ਆਪਾਂ ਕਿਹੜਾ ਕਿਰਾਏ ਪਰ ਰਹਿ ਰਹੇ ਆ ਉਰੇ? ਵੀ ਕਿਰਾਇਆ ਪੈਂਦਾ।
ਨਾ, ਮੈਂ ਕਿਹਾ ਤਸੱਲੀ ਕਰਕੇ ਜਾਈਂ ਆਪਣੀ ਹੁਣ।
ਹਾਂ, ਉੱਥੇ ਆਏ ਤਾਂ ਹੈ ਨਹੀਂ ਵੀ ਰੋਪੜ ਵੀ ਆ ਜਾਏ, ਬੱਸ ਚੜ੍ਹੇ ਚਲੇ ਗਏ।
ਖਰਚਾ ਬਹੁਤ ਪੈ ਜਾਂਦਾ।
ਖਰਚਾ ਬਹੁਤ
ਖਰਚਾ ਪੈਂਦਾ।
ਨਾ ਠੀਕ।
ਚੱਲੀਏ ਫਿਰ, ਆਪਾਂ ਨੇ ਬੈਟਰੀ ਲੈਣ ਵੀ ਜਾਣਾ।
ਚੱਲ ਫਿਰ।
ਚੱਲੀਏ? ਚਲੋ, ਚਲੋ।
ਚੱਲ। ਮੈਨੂੰ ਤਾਂ ਉੱਥੇ ਨੂੰ ਆਇਆ ਨਾ। ਚੱਲ।
ਉਹ ਪਰਾਂ ਹੀ ਆ ਯਾਰ, ਜਿਹੜਾ ਹੋਇਆ।
ਹਾਏ, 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 ਹਾਏ।
ਖਾਧਾ ਪਤਾ ਨਹੀਂ।
ਖਾਧਾ ਪੈ ਗਿਆ, ਕੈਮਰਾਮੈਨ ਉਲਝੀ ਜਾਂਦਾ ਤੁਹਾਡਾ।
ਮੈਨੂੰ ਤਾਂ ਲੱਗਦਾ ਪੈੜ ਹੈ ਨਹੀਂ। ਡਰਪੋਕ ਪਿੱਛੇ। ਸੁੱਖੀ, ਕਿਆ ਹੋ ਗਿਆ? ਸੁੱਖੀ, ਇੱਧਰ ਚੱਲ।
ਉਹ ਸਿੱਧਾ ਹੀ ਚੱਲ।
ਖੜ ਜਾ, ਅਸੀਂ ਇੱਧਰ ਆਉਂਦੇ। ਇੱਧਰੋਂ ਨਹੀਂ ਜਗ੍ਹਾ।
ਉਹ ਸਿੱਧਾ ਹੀ ਚੱਲ, ਸਿੱਧਾ ਹੀ। ਓਏ, ਆ ਗੰਨਾ।
ਲਓ ਜੀ, ਮਿਲੋ ਨਿੰਮੇ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹੋਰ ਨਿੰਮੇ?
ਬਸ ਠੀਕ ਆ।
ਅੱਜ ਲੱਗੇ ਬਾਈ ਗੰਨਾ ਘਾੜਨ।
4 ਦਿਨ ਹੋ ਗਏ।
ਬਾਪੂ ਨੂੰ ਮਿਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਜੀਤੇ ਬਾਈ, ਕਿਆ ਹਾਲ ਹੈ? ਬਾਬਾ ਜੀ ਵੀ ਲੱਗੇ ਵੇ ਇੱਧਰ। ਗੁੜ ਕੱਢਣਾ ਬਾਈ, ਗੁੜ ਉਹਦੇ ਵਾਸਤੇ ਕਰ।
ਬਣਦਾ।
ਹੈਂ? ਬਣ ਤਾਂ ਜਾਣਾ। ਗੁੜ ਤਾਂ ਚੱਲ ਪਿਆ ਘਲਾੜੀਆਂ ਦਾ। ਬਣਨ ਲੱਗ ਗਿਆ। ਪਰ ਆਪਣੇ ਕਣ ਨਹੀਂ ਹੈਗਾ ਨਿੰਮੇ, ਜਿੰਨਾ ਨਾ ਘਾਟ ਮਾਈ ਕਣ ਗੁੜ ਮਾ।
ਚੱਲ ਡੰਗਰਾਂ ਵਾਸਤੇ ਕੰਮ ਆਊਗਾ ਕੁਛ।
ਹੈਂ?
ਡੰਗਰਾਂ ਵਾਸਤੇ।
ਹਾਂ, ਡੰਗਰਾਂ ਵਾਸਤੇ ਚੱਲ ਠੀਕ ਆ।
ਕਣ ਤਾਂ ਆਏਂ ਹੁੰਦਾ ਲੰਬਾ, ਬਰਸਾਤ ਤੇ ਹੀ ਰੱਖਣਾ।
ਹਾਂ।
ਇਹ ਹੁਣ ਤਾਂ ਚੱਲੂਗਾ, ਹੁਣ ਜਿੰਨੇ ਕਣਕ ਕੁਣਕ ਦਾ ਹੁੰਦਾ। ਥੋੜਾ ਲੰਬਾ ਹੁੰਦਾ ਜਾਂ ਬਰਸਾਤ ਚ ਹੁੰਦੀ ਨਾ।
ਹੁਣ ਦੀ ਲੋੜ ਹੈ।
ਹਾਂ, ਆਪਾਂ ਤਾਂ ਵਿਹਲਾ ਕਰਨਾ ਤਾਂ ਭਲਾ ਆਹ ਖੇਤ ਵੀ। ਹਾਂ ਜੀ, ਕਿਆ ਕਹਿੰਦੇ?
ਦਾਰੂ ਤੇ ਤਾਂ ਨਹੀਂ ਗਿਆ।
<laughs> ਅੱਛਾ, ਅੱਛਾ।
ਮੱਟੀ ਚ ਪਾ ਲੈਣੀ ਅਸੀਂ।
<laughs>
ਅਸੀਂ ਤਾਂ ਇਹ ਕੰਮ ਵਰਤਦੇ
ਵਰਤਦੇ ਨਹੀਂ ਬਾਈ, ਜਾਂ ਬਾਬਾ ਜੀ ਤਾਂ ਮਖੌਲ ਕਰਦੇ ਆ। ਕਿੰਨੇ ਕਰਨੇ, 20 ਕੁ ਪੜੀਆਂ ਕਿ ਸਾਰੀ ਆ?
ਜਿਹੜੇ ਹੋ ਗਿਆ।
ਹੈਂ?
ਲਾਈਨ ਸਿੱਧੀ ਕਰਨੀ ਹੈ।
ਆਹ ਲਾਈਨ ਸਿੱਧੀ।
ਰਹਿ ਗਿਆ।
ਅੱਛਾ, ਉੱਧਰ ਮਾਤਾ ਲੱਗੀ ਪਈ ਆ।
ਹਾਂ।
ਅੱਛਾ, ਅੱਛਾ।
ਇਹਨਾਂ ਨੂੰ ਆਏਂ ਹੈ ਵੀ ਸਾਨੂੰ ਗੰਨੇ ਕਰਕੇ ਤਾਂ ਹੈ ਨਹੀਂ। ਸਾਡੀ ਤਾਂ ਫਸਲ ਆ ਇਹ।
ਹਾਂ, ਬੂਟੇ ਬਾਈ, ਬੂਟੇ ਕਰਕੇ ਅਸੀਂ ਲਾਹਾ ਕਰਦੇ ਆ।
ਗੰਨਾ ਤਾਂ ਸਾਨੂੰ ਜਿੱਕਣਾ ਕਹਿੰਦੇ ਨਾ ਵੀ ਅਸੀਂ ਬਾਈ ਦੇਖਦੇ ਹੁੰਦੇ ਵੀ ਗੰਨਾ ਸਾਡਾ ਕੁਛ ਨਹੀਂ ਹੈਗਾ।
ਹੈਂ?
ਵੀ ਸਾਨੂੰ ਗੰਨੇ ਦਾ ਨਹੀਂ ਹੈਗਾ। ਹਾਂ। ਸਾਡੀ ਸਾਰੀ ਫਸਲ ਆ ਖੜੀ ਆ।
ਹਾਂ, ਖੜੀ ਆ।
ਅਸੀਂ ਤਾਂ ਇਹ ਫਸਲ ਕਰਕੇ ਆ।
ਹਾਂ।
ਇਹ ਤਾਂ ਅਸੀਂ ਇੱਕ ਜਿੱਕਣਾ ਕਹਿੰਦੇ ਆ, ਵਿਹਲੀ ਜੱਟੀ ਉੱਨ ਵੇਲਦੀ, ਕਿਆ ਕਰੇ ਕਰਦੇ ਆ, ਕੰਮ ਕਾਰ ਜਿੱਕਣਾ ਹੈ।
ਨਹੀਂ, ਆਏਂ ਆ, ਕਿਹਾ ਵਿਹਲੀ ਰੰਨ ਕੀ ਕਰੇ, ਢਕੇ ਭਾਂਡੇ ਨੰਗੇ ਕਰੇ। ਵਿਹਲੇ ਰਹਿਣ ਨਾਲੋਂ।
ਹੁਣ ਬੰਦਾ ਮਿਲੇ ਨਾ ਕੋਈ।
ਹੈਂ?
ਟਾਈਮ ਹੈਗਾ ਵੀ ਕਿਆ ਕਣਕ ਬੀਜ ਦੂੰਗੇ।
ਹਾਂ।
ਬੰਦਾ ਕੋਈ ਮਿਲਦਾ ਨਹੀਂ ਹਲੇ, ਆਉਂਦਾ ਨਹੀਂ।
ਹਾਂ, ਮਿਲਦਾ ਨਹੀਂ ਬਾਈ।
ਆ ਨਹੀਂ ਰਹੀ। ਫਿਰ ਉਹਦੇ ਕਰਕੇ ਹੈ ਵੀ ਚੱਲ ਆਪੇ ਕਰਕੇ ਇਹਨੂੰ ਜਿਹੜਾ ਹੈਗਾ ਸਾਈਡ ਵਾਲੇ ਦਾ ਮਿੱਠਾ ਬਣਾ ਲੂਗੇ, ਜਿਹੜਾ ਵੇਚਿਆ ਕੋਈ ਵੇਚਤਾ, ਹਾਂ। ਕੋਈ ਘਰਾਂ ਗੇਰ ਲੈਣਾ ਇੱਕ ਦੋ ਰੇੜੇ।
ਬਾਈ, ਅਸੀਂ ਵੀ ਕਰਦੇ ਆ, ਇੱਥੇ 2 ਮਿੰਟ ਵੀਡੀਓ ਬਣਾਉਣ ਲਈ ਕਰਦੇ ਆ, ਕਹੇ ਵੀ ਤੁਸੀਂ ਵਿਹਲੇ ਰਹਿੰਦੇ ਆ। ਵਿਹਲੇ ਨਹੀਂ, ਅਸੀਂ ਵੀ ਲੱਗੇ ਬਾਈ ਸਵੇਰ ਦੇ। ਹਾਂ ਜੱਟ, ਹੁਣ ਤੂੰ ਦੱਸ ਕਿਆ ਕਹਿੰਦਾ ਤਾ?
ਹਾਂ।
ਕਿਆ ਕਹਿੰਦਾ ਤਾ, ਕਿਆ ਕਹਿਣ ਲੱਗਿਆ ਤਾ ਪਹਿਲਾਂ?
ਮੈਂ ਹੁਣ ਭੁੱਲ ਗਿਆ ਤੇ ਭੁਲਾ ਤਾ ਤੁਸੀਂ।
ਕਾਹਤੇ? ਭੁੱਲ ਤਾਂ ਬਹੁਤ ਛੇਤੀ, ਬਦਾਮ ਖਾਇਆ ਕਰ।
ਬਦਾਮ ਕਿੱਥੇ ਯਾਰ?
ਹੈਂ?
ਬਦਾਮ ਕਿਹੜਾ ਖਿਲਾਉਂਦਾ ਏ?
ਨਾ, ਤੈਨੂੰ ਬਦਾਮ ਖਿਲਾ ਦਿੰਦੇ। ਨਹੀਂ, ਨਾ, ਨਾ, ਜੇ ਇਹਨੂੰ ਬਦਾਮ ਖਿਲਾਉਣ ਲੱਗੇ ਜੀਤੇ ਬਾਈ, ਇਹਨੇ ਕਹਿਣਾ ਮੈਂ ਦੌੜਾਂ ਭੱਜਣਾ ਰੇਸਾਂ ਵਾਂ। ਕਿਆ ਕਹਿੰਦਾ? ਕਿਆ ਕਹਿੰਦਾ ਜੀਤੇ ਬਾਈ?
ਕਹਿੰਦਾ ਗੰਨਾ ਵੀ ਮਸਾਂ ਘੱਲ ਲਾ।
ਹਾਂ।
ਇਹ ਕਹਿੰਦਾ ਮੇਰਾ ਲਸਣ ਰਹਿੰਦਾ, ਘਰ ਤੇ ਫੋਨ ਆਈ ਜਾਂਦੇ।
ਨਾ, ਨਾ, ਲਸਣ ਦਾ ਰਹਿ ਗਿਆ। ਹੈਂ?
ਅੱਛਾ।
ਨਾ, ਨਾ। ਇਹ ਆ ਜੀ ਲੰਬੜ ਹੈ, ਲੰਬੜਦਾਰ ਆ।
ਹਾਂ। ਜੀਤਾ, ਜੀਤਾ ਜੈਲਦਾਰ ਇਹ।
ਸਾਰੇ ਵੱਢ ਦਈਏ?
ਨਹੀਂ, ਨਹੀਂ, ਸਾਰਾ ਨਹੀਂ ਵੱਢਣਾ ਜੀਤੇ ਬਾਈ ਯਾਰ। ਹਾਂ? ਕਿਆ ਕਰੀਏ ਫਿਰ, ਖਾਲੀ ਕਰ ਦਈਏ ਆ ਵੀ? ਹੈਂ?
ਪਹਿਲਾਂ ਇਹਦਾ ਪਤਾ ਵੰਡ ਵੀ ਕੁਛ ਤਾਂ ਇਹ ਨਹੀਂ ਚਾਚੇ ਨਾਲ ਕੇ ਵੱਢ।
ਹਾਂ, ਉਹ ਸਾਲਾ ਇਹ ਵੀ ਚੱਕਰ ਆ। ਵੈਸੇ ਗੁੜ ਬਣਨ ਲੱਗ ਗਿਆ।
ਬਣ ਤਾਂ ਲੱਗ ਗਿਆ, ਜਿੱਥੇ ਬਣ ਗਿਆ ਫਿਰ ਉਹਨੂੰ ਕੱਢ ਲੂਗੇ।
ਹੈਂ? ਆਹੋ, ਹਾਂ।
ਆਹ ਤਾਂ ਉਹਦੀ ਖੇਤ ਪੱਧਰਾ ਕਰ।
ਹੈਂ?
ਇਹਦੇ ਵੀ ਨਾ ਜਾਂਦੇ ਲੱਗੀਏ।
ਕਿਤੇ ਇਹਦੇ ਵੀ ਨਾ ਜਾਂਦੇ ਲੱਗੀਏ, ਗੱਲ ਵੀ ਠੀਕ ਆ।
ਮੋਦੀ ਦਾ ਕਰਜ਼ਾ
ਹੈਂ?
ਟਾਪਿਆਂ 'ਚ ਨਾ ਪਾ ਕੇ ਲਿਆਉਣਾ ਪਵੇ ਫਿਰ।
ਹੈਂ?
ਯਾਰ, ਨਿੰਮੇ ਆਏ ਨਾ ਗਏ।
ਨਿੰਮੇ ਸੁੱਖ ਬੋਲ ਯਾਰ, ਇੱਕ ਸਾਲ ਨਾ ਟਾਪੇ ਵਾਲੀ ਕੰਮ ਹੋਇਆ ਵਾ ਇੱਕ ਸਾਲ।
ਮੈਂ ਤਾਂ ਹੀ ਕਹਿੰਦਾ ਇਹ।
ਹੈਂ?
ਆਪਾਂ ਇਹ ਸੁਣ ਲਾ, ਉਹ ਫੀਡ ਵਾਲਾ ਆਪਣਾ ਬੰਦਾ।
ਹੈਂ?
ਜਿਹੜਾ ਉਹ ਭੋਵਾਲ ਨਾ ਫੀਡ ਦੀ ਦੁਕਾਨ ਖੁੱਲ੍ਹੀ ਹੈ।
ਹਾਂ।
ਉਹਦੇ ਆਪਣਾ, ਉਹਦੇ ਕੋਲ ਰੱਖ ਲੂੰਗਾ, ਢੋਲ 'ਚ ਪਾ ਕੇ ਲੈ ਪਾਈ ਗਿਆ, ਪੜੀ ਜਾ ਉਹਦੇ 'ਚ ਆਪਣਾ ਪਾ ਲਿਆ ਫੀਡ 'ਚ।
ਅੱਛਾ।
ਵਿੱਚ ਨੂੰ ਦਾਰੂ ਕੱਢ ਕੇ ਦੇ ਦੇ।
ਹੈਂ?
ਦਾਰੂ ਐ ਤਾਂ ਅਸੀਂ ਹੈ ਨਹੀਂ ਨਾ।
ਨਾ, ਨਾ ਬਾਈ ਜੀਤੇ।
ਬੱਕਰੀਆਂ ਖਾ ਲੈਂਦੀਆਂ ਗੁੜ?
ਬੱਕਰੀਆਂ ਖਾ ਲੈਂਦੀਆਂ।
ਹੋਰ, ਬੱਕਰੀਆਂ ਖਾ ਲੂੰਗੀਆਂ।
ਲੈ, ਮਰਾਉਣੀਆਂ ਤਾਂ ਬੱਕਰੀਆਂ। ਗੁੜ ਮੈਂ ਨਹੀਂ, ਮੈਂ ਗਰਮ ਬਹੁਤ ਹੁੰਦਾ।
ਨਾ, ਨਾ।
ਸਿਆਲ ਠੀਕ ਆ ਜੀ।
ਹੈਂ? ਉਹ ਯਾਰ ਜੀਤੇ ਬਾਈ, ਹੁਣ ਕਿਤੇ ਨਾ ਠੰਡ ਪੈਣ ਲੱਗੀ ਪੂਰੀ ਕਿਤੇ ਯਾਰ।
ਗੰਨਾ ਖਾਂਦੀਆਂ ਬੱਕਰੀਆਂ, ਗੰਨਾ ਖਾਂਦੀਆਂ।
ਠੰਡ ਪੈਣੀ ਆ ਜੀ।
ਅੱਛਾ।
ਇਹਨਾਂ ਬੱਕਰੀਆਂ ਨੂੰ ਗੰਨਾ ਲੈ ਗਿਆ, ਗੰਨਾ ਖਾ ਲਿਆ।
ਹਾਂ।
ਹੋਰ?
ਲੈ ਗਿਆ ਤਾਂ ਜੀ ਮੈਂ ਰਾਤ ਥੈਲਾ ਭਰ।
ਤਾਂ ਗੁੜ ਪਾ ਦੂੰਗੇ ਬੱਕਰੀਆਂ ਨੂੰ। ਹੈਂ? ਹਾਂ। ਇਹਦੇ ਮਾ ਵੈਸੇ ਆਗ ਹੈਗਾ 95 ਮਾ, ਦੂਏ ਮਾ ਆਪਣੇ ਆਗ ਖਤਮ ਹੋ ਗਿਆ, ਉਹਦੇ ਮਾ ਬਿਮਾਰੀ ਪੈ ਗਈ ਨਾ।
ਸੱਚੀ ਆ, ਬਿਮਾਰੀ ਜੀ ਜਿੱਕਣ ਹੋ ਗਈ।
ਹੈਂ?
ਲਾਸਟ ਵੀ ਕਿਹੜਾ ਬਿਮਾਰੀ ਜੀ ਪੈ ਗਈ।
ਬਿਮਾਰੀ ਪੈ ਗਈ।
ਨਾਲੇ ਬੂਟੇ ਬੜੇ ਹੋ ਗਏ, ਫਿਰ ਛੌਰੇ ਚ ਇਸ ਤਰ੍ਹਾਂ।
ਹਾਂ, ਛੌਰੇ ਚ ਤਾਂ ਇਦਾਂ ਹੀ ਆ।
ਇੱਧਰ ਹੈ ਨਹੀਂ ਤੇ ਬੂਟੇ ਇੰਨੇ।
ਇੱਧਰ ਬੰਨੇ ਮੈਂ ਗਿਰ ਗਏ ਤੇ ਨੇਰੀ ਮਾ।
ਸਾਈਡ ਪਰ ਦੇਖ ਲੈ ਜਿੱਥੇ ਜਿੱਥੇ।
ਹਾਂ, ਨੇਰੀ ਮਾ ਗਿਰ ਗਏ ਤੇ, ਹਾਂ, ਦੁਬਾਰ ਤੇ ਲਾਇਆ, ਪਰ ਬਾਈ ਗੱਲ ਨਹੀਂ ਬਣਦੀ। ਆਹ ਦੇਖੋ, ਆਹ ਛੋਟੇ ਛੋਟੇ ਰਹਿ ਗਏ ਇਹ, ਆਹ ਦੇਖੋ ਤੇ ਬਰਾਬਰ ਤੇ ਲੱਗੇ ਬੂਟੇ। ਆਹ ਨੇਰੀ ਮਾ ਗਿਰ ਗਏ ਤੇ ਕਿਤੇ ਵੀ ਛੌਰਾ ਦੱਬ ਲੈਂਦਾ ਨਾ। ਹਾਈਟ ਹੁਈਟ ਸੋਹਣੀ ਆ ਬੂਟਿਆਂ ਦੀ। ਹੁਣ ਵੀ ਆਪਾਂ ਨੇ ਆਹੀ ਲਾਉਣੇ, ਇੱਧਰ ਵੀ ਆਪਾਂ ਨੇ ਆਹੀ ਲਾਏ ਪਏ ਆ। ਹੈਂ? ਨਾ, ਨਾ, ਇਹਦੇ ਕਰਕੇ ਲਾਹਾ ਕਰਦੇ ਆ। ਹਾਂ। ਹਾਂ। ਪੰਮੇ ਨੇ ਵੀ ਚਲਾ ਲਈ ਘਰਾੜੀ, ਮੈਨੂੰ ਲੱਗਦਾ ਚਾਲੂ ਕਰਤੀ ਹੋਣੀ ਆ।
ਹੈਂ? ਨਹੀਂ ਚਲਾਈ ਇਹ।
ਅੱਛਾ, ਚਲਾਈ ਨਹੀਂ ਉਹਨੇ।
ਪੰਮੇ ਚਲਾਉਂਦੀ ਫਿਰ ਅਸੀਂ ਟੈਸਟ ਕਰ ਲੈਣਾ ਤਾਂ ਉਰੀ।
ਹਾਂ, ਇਹ ਤਾਂ ਦੋ ਚਾਰ ਭਰੀਆਂ ਲਿਜਾ ਕੇ ਕਰ ਲੈਣਾ ਤਾਂ।
ਇਹ ਤਾਂ ਡੋਜ਼ ਟੈਸਟ ਕਰ ਲੈਣੀ ਸੀ।
<laughs> ਡੋਜ਼। ਹੈਂ? ਵੀ ਡੋਜ਼ ਹੈਗੀ ਇਹਦੇ ਮਾ।
ਇੱਥੇ ਵੀ ਖੁੱਲ ਗਈ।
ਹੈਂ?
ਹੁਣ ਮੈਂ ਕਹਿੰਦਾ ਆਸੇ ਪਰ।
ਅੱਛਾ।
ਪੰਜ ਛੇ ਭਰੀਆਂ ਲੱਦਣੀਆਂ ਰੇਹੜੀ ਪਰ।
<laughs>
ਹਾਂ, ਬੋਮਨ।
ਅੱਛਾ, ਚੱਲ ਪਈ ਹੈਂ?
ਉਹਨੇ ਕਰਾਈ ਉਹਨੇ।
ਹਾਂ, ਇਹ ਤਾਂ ਇਹ ਕੁਰਾਲੀ ਰੋਡ ਪਰ, ਜਿਹੜੀ ਸਿਸਵਾਂ ਵਾਲੇ ਰੋਡ ਪਰ ਬਥੇਰੀਆਂ ਚੱਲਦੀਆਂ, ਪਰ ਉੱਥੇ ਚੀਨੀ ਪਾਉਂਦੇ ਆ। ਉਹ ਚੀਨੀ ਪਾਉਂਦੇ ਯਾਰ ਉਹ।
ਕੋਲ ਬੈਠ ਕੇ ਕਢਾ ਬਈ।
ਹੈਂ?
ਕੋਲ ਬੈਠ ਕੇ।
ਕੋਲ ਬੈਠ ਕੇ, ਸਹੀ ਗੱਲ ਆ ਤੇਰੀ ਬਾਈ ਜੀਤੇ। ਕੋਲ ਬੈਠ ਕੇ ਠੀਕ ਆ।
ਜੇ ਤੁਸੀਂ ਵੀ ਉੱਥੇ ਰਸ ਵੀ ਦੇ ਦਿੱਤਾ ਉਹਨਾਂ ਨੂੰ, ਵੀ ਗੰਨਾ ਦੇ ਦਿੱਤਾ, ਹਾਂ, ਵੀ ਤੁਸੀਂ ਕੱਢੋ। ਹਾਂ। ਮਾੜਾ ਜਿਹਾ ਇੱਧਰ ਘੁੰਮ ਗਿਆ, ਜਦੇ ਮੁੱਠੀ ਮਾਰਨੀ ਸਾਲਿਆਂ ਨੇ ਥੈਲਾ ਅੱਧਾ ਕਰਕੇ।
ਹਾਂ, ਸਹੀ ਗੱਲ ਆ, ਠੀਕ ਆ ਜੀ ਗੱਲ। ਹਾਂ।
ਚਲੋ, ਚੱਲ। ਸਭ ਦਾ ਚੱਲਦਾ।
ਬਾਈ ਹੁਣ ਆਏ ਆਪਾਂ ਅੰਕਲ ਕੋਲ, ਮੈਂ ਗਵਾਂਢੀਆਂ ਦਾ ਵੀ ਹਾਲ ਚਾਲ ਪੁੱਛ ਲਈਏ। ਗਵਾਂਢੀ ਹੈ ਬਾਈ ਆਪਣੇ ਇਹ।
ਸਤਿ ਸ੍ਰੀ ਅਕਾਲ ਜੀ।
ਹੋਰ ਅੰਕਲ ਜੀ, ਕੀ ਹਾਲ ਆ?
ਬਸ ਠੀਕ ਆ, ਤੁਸੀਂ ਸੁਣਾਓ।
ਕਿਹੜਾ ਲੱਗੇ ਬੀਜ ਬੀਜਣ?
ਆਹ ਦੇਖੋ ਜੀ, ਤੁਹਾਡੇ ਸਾਹਮਣੇ ਆ।
ਦਾਣਾ ਤਾਂ ਬਹੁਤ ਮੋਟਾ, ਥੈਲੀ ਵਾਲਾ। 300?
303 ਨੰਬਰ ਬੀਜ ਆ ਜੀ ਇਹ।
ਹਾਂ, ਠੀਕ ਹੈ ਵੀ, ਵਧੀਆ।
ਪਹਿਲਾਂ ਇਹਨਾਂ ਨੂੰ ਛਿੱਟਾ ਮਾਰ ਕੇ ਗਿੱਲਾ ਕਰਿਆ। ਗਿੱਲਾ ਕਰਕੇ।
ਅੰਕਲ, ਵਿੱਚ ਸੁਸਰੀ ਲੱਗੀ ਵੀ ਯਾਰ, ਇੱਕ ਅੱਧੇ ਗਾਣੇ ਨੂੰ ਮੈਨੂੰ ਦੇਖਿਆ।
ਨਹੀਂ।
ਕੋਈ ਕੋਈ ਨੂੰ ਹੋਊਗੀ ਨਾ, ਇੱਥੇ ਲੱਗਿਆ ਮੈਨੂੰ, ਪਤਾ ਨਹੀਂ ਭੁਲੇਖਾ ਹੀ ਪਿਆ।
ਨਹੀਂ, ਨਹੀਂ, ਇਹ ਤਾਂ ਜੀ ਥੈਲੀ ਦਾ ਬੀਜ ਆ।
ਹਾਂ, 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 ਹਾਂ।
ਇਹ ਤਾਂ ਹੁਣ ਲੈ ਕੇ ਆਏ ਇੱਥੇ ਮਖੂਏ ਦਾ।
ਕਿਆ ਰੇਟ ਦਿੱਤੀ ਹੈ ਥੈਲੀ?
ਇਹ 1500 ਰੁਪਏ ਦਾ ਮਿਲਿਆ ਜੀ।
ਅੱਛਾ, 1500 ਦਾ।
ਹਾਂ ਜੀ, 40 ਕਿਲੋ ਬੀਜ।
ਅੱਛਾ, ਅੱਛਾ। ਆਹ ਤਾਂ ਮੁੰਡਾ ਸੁੱਖਾ ਹੀ ਬੀਜਣ ਲੱਗਿਆ।
ਹਾਂ ਜੀ, ਹਾਂ ਜੀ।
ਬਾਈ ਅੰਕਲ ਨੇ ਸਾਡੇ ਨਾਲ ਦੀ ਜ਼ਮੀਨ ਹੈ, ਆਪਣਾ ਕੁਰਾਲੀ ਤੇ ਆ ਇਹ। ਚਨਾਲੋ ਪਿੰਡ ਹੈ ਇਹਨਾਂ ਦਾ, ਹਨਾ?
ਹਾਂ ਜੀ।
ਬੀਜਣ ਲੱਗਿਆ ਜੀ ਕਣਕ।
ਬੇਟਾ ਹੈ ਮੇਰਾ ਸੁਖਵਿੰਦਰ ਸਿੰਘ ਸੁੱਖੀ।
ਸੁਖਵਿੰਦਰ ਸਿੰਘ ਸੁੱਖੀ।
ਹਾਂ ਜੀ। ਇਹਨਾਂ ਨੇ ਮਕੈਨੀਕਲ ਦੀ ਡਿਗਰੀ ਕਰੀ ਹੋਈ ਆ।
ਅੱਛਾ, ਅੱਛਾ ਜੀ। ਕਿੱਥੇ ਕਰਦੇ ਕੰਮ ਤੁਸੀਂ?
ਇਹ ਜੀ ਚਨਾਲੋਂ ਪਿੰਡ ਆ, ਡਾਕੂਮੈਂਟ ਸੈਂਟਰ ਖੋਲ੍ਹਿਆ ਵਾ ਆਪਣਾ।
ਚੱਲ ਠੀਕ ਹੈ, ਵਧੀਆ ਫਿਰ ਤਾਂ ਯਾਰ। ਨਾ ਆਪਣੇ ਕੰਮ ਵਰਗੀ ਬਾਈ ਰੀਸ ਨਹੀਂ ਹੈਗੀ।
ਨੌਕਰੀ ਹੈ ਨਹੀਂ ਜੀ।
ਹਾਂ, ਨੌਕਰੀ ਨਹੀਂ ਹੈਗੀ।
ਸਰਕਾਰਾਂ ਕਹੀ ਜਾਂਦੀਆਂ ਅਸੀਂ ਨੌਕਰੀ ਦਿੰਦੇ, ਕੋਈ ਨੌਕਰੀ ਨਹੀਂ।
ਲੰਬੜ ਵੀ ਆ ਗਿਆ।
ਹਾਂ ਜੀ, ਬਸ ਤੁਹਾਡੀ ਕਿਰਪਾ ਨਾਲ।
<laughs>
ਪਿਛਲੀ ਵਾਰ ਵੀ ਇਹੀ ਬੀਜ ਬੀਜਿਆ ਤਾ।
ਨਾ, ਵਧੀਆ ਰਿਹਾ ਝਾੜ।
ਹਾਂ ਜੀ। ਹੁਣ ਵੀ ਇਹੀ ਬੀਜ ਬੀਜਣ ਲੱਗੇ।
ਹਾਂ, ਹਾਂ। ਹੁਣ ਨਾ ਇਹਦੇ ਬੀਜ ਕੇ ਖੂੰਜੇ ਖਾਂਜੇ ਐਨ ਰਗੜਦੇ ਹੋ, ਵਧੀਆ ਤਰ੍ਹਾਂ ਨਾਲ ਉਹ ਕਰਦੇ ਹੋ। ਕੀ ਆ, ਕੁਆਂਟਲ ਕਣਕ ਹੋ ਜਾਂਦੀ ਹੈ ਨਾ ਬਾਈ?
ਹਾਂ ਜੀ।
ਆਹ ਇਹਨਾਂ ਦੇ ਵਿੱਚ ਵਿੱਚ, ਲਾਈਨਾਂ ਦੇ ਵਿੱਚ ਵਿੱਚ।
ਹਾਂ ਜੀ।
ਕਈ ਨਾ ਬੰਦੇ ਬੀਜਦੇ ਨਹੀਂ ਗੇ, ਪਰ ਬੀਜਣਾ ਚਾਹੀਦਾ ਨਾਲ ਨਾਲ। ਅੰਕਲ, ਤੇਰਾ ਹੇਠਾਂ ਹੀ ਗਿਰ ਜਾਣਾ ਇਹ। ਦੇਸੀ ਸੌਦਾ ਹੈ।
ਆਹ ਦੇਖੋ ਜੀ, ਇਹ ਦਵਾਈ ਪਾਤੀ।
ਹੇਠਾਂ, ਹੇਠਾਂ, ਹੇਠਾਂ ਕਰਕੇ ਨਹੀਂ ਉੜ ਜਾਣੀ ਇਹ। ਉੜ ਜਾਣੀ ਨਹੀਂ। ਆ ਸਾਡੇ ਲੰਬੜ ਚਾਚਾ ਵੀ ਆ ਗਏ, ਪਹੁੰਚ ਗਿਆ ਲੰਬੜ ਚਾਚਾ ਸਾਡਾ। ਹੋਰ ਚਾਚਾ, ਕਿਆ ਹਾਲ ਹੈ? ਹੈਂ? ਕਿੱਧਰ ਘੁੰਮਿਆ ਆ?
ਮੈਂ ਤਾਂ ਉਰੀ ਤਾਂ ਪਾਲਕਾਂ ਮੇਥੀ ਬੀਜਦਾ ਤਾ।
ਚਾਚੇ ਦੀਆਂ ਖਾਲਾਂ ਦਿਖਾਈਆਂ ਸੀ, ਦੇਖੋ ਖਾਲਾਂ ਬਾਈ ਚਾਚੇ ਦੀਆਂ। ਪਾਈਪ ਲਾਈਨ ਦਬਾਉਣ ਦੀ ਲੋੜ ਹੀ ਨਹੀਂ ਹੈਗੀ। ਆਹ ਦੇਖੋ, ਪਾਈਪ ਲਾਈਨ ਦਬਾਉਣ ਦੀ ਲੋੜ ਹੀ ਨਹੀਂ ਹੈਗੀ। ਦੇਖੋ ਕਿੰਨੀ ਸਾਫ਼ ਸਫਾਈ ਹੈ। ਇਹ ਨਹੀਂ ਬਾਈ ਹੋਣ ਦਿੰਦਾ ਕੱਖ। ਇੱਧਰ ਸੁੱਖਾ ਬਾਈ ਲੱਗਿਆ ਪਿਆ ਕਣਕ ਬੀਜਣ ਰੋਟਾਵੇਟਰ ਨਾਲ। ਆਹ ਦੇਖੋ ਜੀ, ਖਾਲ 'ਚ ਇੱਕ ਡੱਕਾ ਨਹੀਂ ਹੋਣ ਦਿੰਦਾ ਚਾਚਾ। ਸੁੱਖੇ ਬਾਈ, ਕਿਆ ਹਾਲ ਹੈ? ਹੋਰ? ਮੈਂ ਦੇਖ ਲਿਆ, ਮੈਂ ਸੁੱਖਾ ਹੀ ਆ। ਗੰਨਾ ਘੜਨ ਲੱਗੇ ਵੇ ਤੇ ਯਾਰ।
ਅੱਛਾ, ਅੱਛਾ।
ਤੇ ਮੈਂ ਕਿਹਾ ਚੱਲ ਕਣਕ ਬੀਜ ਹੋ ਜੂਗੀ। ਮੈਂ ਕਿਹਾ ਚੱਲ ਗਵਾਂਢੀ ਦਾ ਹਾਲ ਚਾਲ ਵੀ ਪੁੱਛਣਾ ਚਾਹੀਦਾ, ਇਹਨਾਂ ਕਹਿਣਾ ਆਏ ਨਹੀਂ ਹੈਗੇ ਮੁੜ ਕੇ।
ਉਹ ਮੈਂ ਵੀ ਕਦੇ ਉਡੀਕਦੇ ਆ।
ਹਾਂ।
ਰਿਸ਼ਤੇਦਾਰ ਜੇ ਆ ਗਏ।
ਹਾਂ।
ਮੈਂ ਬਾਈ ਆਉਂਦਾ, ਆਉਂਦਾ, ਆਉਂਦਾ।
ਅੱਛਾ।
ਵਾਹ, ਹੁਣ ਮੈਂ ਕਿਹਾ ਚੱਲ।
ਮੈਂ ਵੀ ਯਾਰ ਘੜਨ ਲੱਗੇ ਵੇ ਤੇ ਉਹ ਖੇਤ ਵਿਹਲਾ ਕਰਨਾ 238 ਦਾ, ਉਹਨੂੰ ਬਿਮਾਰੀ ਪਈ ਪਈ ਨਾ ਬੀਜ ਨੂੰ, ਮੈਂ ਇਹ ਬੀਜ ਖਤਮ ਹੀ ਕਰ ਦੇਣਾ ਹੁਣ। ਮੈਂ ਕਣਕ ਬੀਜਦੀ ਕਰ ਦੇਣੀ।
ਕਣਕ ਬੀਜਦੀ ਕਰਦੇ, ਹਾਂ।
ਟਾਲ ਗੇਰ ਤੱਕ, ਇਹਨਾਂ ਕੋਲ ਗੇਰ ਤੱਕ ਕੁਛ ਭੈਣੀ ਵਾਲਿਆਂ ਕੋਲ।
ਕਿਆ ਰੇਟ ਆ?
ਇਹਨਾਂ ਕੋਲ 200 ਨੂੰ। ਕਿਆ ਕਰੀਏ ਹੁਣ, ਮਿਲਦੇ ਘੱਟ ਯਾਰ, ਹੁਣ ਕਰੇ ਵੀ ਕਿਆ, ਲੇਬਰ ਨਹੀਂ ਮਿਲਦੀ, 100 ਰੁਪਏ ਮੰਗਦੇ ਆ।
ਲੈ, 100 ਰੁਪਏ ਪਿੱਛੇ ਕਰਿਆ ਗਿਆ।
ਬਈਏ 100 ਰੁਪਏ ਮੰਗਦੇ ਸੁੱਖੇ ਪਪੂਲਰ ਵਾਲੇ ਮਾ।
ਵੱਢਣੇ ਦਾ?
ਵੱਢਣੇ, ਵੱਢਣੇ ਦਾ। ਕਹਿੰਦੇ ਅੰਕਲ ਜੀ 100 ਰੁਪਏ ਤੇ ਘੱਟ ਅਸੀਂ ਵੱਢੂਗੇ ਨਹੀਂ।
ਇਹ ਤਾਂ ਜ਼ਿਆਦਾ ਯਾਰ।
ਤੂੰ ਐਂ ਦੇਖ ਵੀ ਗਊਸ਼ਾਲਾ ਮਾ 200 ਰੁਪਏ ਰੇਟ ਆ, 100 ਰੁਪਏ ਉਹ ਮੰਗ ਰਹੇ ਆ।
ਇੰਨਾ ਰੇਟ ਨਹੀਂ।
ਫਿਰ ਕੰਡਾ ਵੀ ਇੱਧਰ ਕੰਡੇ ਵਾਲੇ ਨੇ ਵੀ ਲੈਣੇ ਆ, ਫਿਰ ਆਪਣਾ ਤੇਲ ਵੀ।
ਕੁਛ ਵੀ ਨਹੀਂ ਬਚਣਾ ਫਿਰ ਤਾਂ।
ਮੈਂ ਤਾਂ ਇਹਨਾਂ ਨੂੰ ਗਾਹਾਂ ਨੂੰ ਜਿਹੜਾ ਉੱਪਰ ਵਾਲਾ ਗੰਨਾ, ਇਹ ਬਸ ਇੱਕ ਵਾਰ ਸਿੱਟ ਕੇ ਮਿੱਲੇ ਬਾਉਂਡ ਆਪਣਾ ਪੂਰਾ ਕਰਕੇ ਗਾਹਾਂ ਨੂੰ ਨਾ ਵਾਹ ਕੇ ਆਪਣੀ ਕਣਕ ਬੀਜੇ ਕਰਨੀ।
ਕਣਕ ਆ, ਉਹੀ ਤਾਂ ਗੱਲ।
ਸੁੱਖੇ ਯਾਰ, ਪਪੂਲਰ ਚ ਦੂਏ ਸਾਲ ਕਿੱਥੇ ਹੁੰਦਾ?
ਦੂਆ ਸਾਲ।
ਹੁੰਦਾ?
ਉਹ ਦੂਆ ਹੋ ਜਾਂਦਾ ਜਿਹੜਾ ਮੈਂ 88 ਲਾਇਆ ਵਾ।
ਹਾਂ।
ਉਹ ਤਾਂ ਬਹੁਤ ਹੋਇਆ ਦੂਏ ਸਾਲ ਚ।
88 ਤਾਂ ਹੁੰਦਾ, 88 ਤਾਂ ਮੇਰੇ ਕੋਲ ਹੈਗਾ ਬੀਜ।
ਉਹ ਡੰਗਰਾਂ ਵਾਲਾ ਏ।
ਹਾਂ, ਡੰਗਰ ਵਾਲਾ।
ਹੁੰਦਾ ਬਹੁਤ।
ਉਹ ਹੁੰਦਾ ਨਾ।
ਦੇਖ ਲੈ, ਮੈਂ ਇੱਕ ਮੁੱਠੀ ਰੇਹ ਦੀ ਵੀ ਨਹੀਂ ਪਾਈ।
ਹਾਂ।
ਯੂਰੀਆ ਦਿਖਾਇਆ ਵੀ ਨਹੀਂ।
ਹਾਂ।
ਦੇਖ ਕਿੱਡਾ ਕਿੱਡਾ ਖੜਾ ਸਾਲਾ, ਏਡਾ ਏਡਾ ਲੰਬਾ।
ਫਿਰ ਗਾਹਾਂ ਨੂੰ ਆਹੀ ਕੀ ਚੱਕਰ ਕਰਨਾ 88, ਮੈਨੂੰ ਕਿਹਾ ਵੀ ਇੱਕ ਬੰਦੇ ਨੇ।
ਯਾਰ, ਮੈਂ ਪਿਛਲੀ ਵਾਰੀ ਨਾ ਮੇਰੇ ਖੜੇ ਹੀ ਵਿਕ ਗਿਆ ਵਿਸਵੇ ਦੇ ਹਿਸਾਬ ਨਾਲ, 1000 ਰੁਪਏ ਵਿਸਵੇ ਨੂੰ ਦੇ ਦਿੱਤਾ ਮੈਂ।
ਸੁੱਖੇ, ਇੱਕ ਹੋਰ ਗੱਲ ਆ, ਮੇਰੇ ਨਾ ਬੂਟੇ ਤਕੜੇ ਜ਼ਿਆਦਾ ਹੋ ਗਏ।
ਬੜੇ ਹੋ ਗਏ।
ਬੜੇ ਹੋ ਗਏ ਤੇ ਜਿਹੜਾ ਰੇਹ ਦੇ ਮੈਂ ਹੁਣ ਦੋ ਥੈਲੇ ਮੂਢੇ 'ਚ ਪਾ ਤੇ ਡਾਏ ਦੇ, ਉਹ ਸਾਲੇ ਬੂਟਿਆਂ ਨੂੰ ਲੱਗੇ ਆ।
ਬੂਟੇ ਨੂੰ ਲੱਗੇ।
ਗੰਨਾ ਤਾਂ ਖਤਮ ਹੀ ਹੋ ਗਿਆ, ਗੰਨਾ ਤਾਂ ਹੈ ਹੀ ਨਹੀਂ ਤਾਂ।
ਦੂਏ ਸਾਲ ਚਲਾ ਹੁਣ ਕਣਕ ਬੀਜ ਦੇ ਉਹਦੇ ਮਾ।
ਹਾਂ। ਆ ਬੀਜਣ ਲੱਗੇ ਆ ਬਸ।
ਹਾਂ, ਬਸ ਇੱਕ ਸਾਲ ਤੇਰਾ ਹੋਰ ਆ, ਉਹਦੇ ਬਾਅਦ ਇੱਕ ਨਹੀਂ ਪਤਾ ਨਹੀਂ ਫਿਰ ਹੋਰ ਕਿਆ।
ਉਹੀ ਕਰਨੇ ਆ, ਉਹਦੇ ਉੱਪਰ ਵਾਲਾ ਗੰਨਾ ਬਸ ਬਿੱਲ 'ਚ ਸਿੱਟ ਕੇ।
ਸਿੱਟ ਕੇ, ਹਾਂ। ਉਹ ਦੂਆ ਲਾ ਦੀਂ ਸਾਲਾ ਜਿਹੜਾ 555 ਕਿਹੜਾ ਬੀਜ ਆ ਕਣਕ ਦਾ।
ਕਣਕ ਦਾ ਉਹੀ ਲੇਟ ਬੀਜ। ਹਾਂ, ਲੇਟ ਬੀਜ ਉਹੀ ਲਾਉਣਾ। ਹਾਂ।
ਹੋ ਜਾਣਾ ਤਾਂ ਕਣਕ ਤਾਂ ਵਧੀਆ।
ਕਣਕ ਤਾਂ ਵਧੀਆ ਹੁੰਦੀ ਆ, ਕਣਕ ਨਹੀਂ ਹੁੰਦੀ ਹੈ ਨਾ ਉਹ।
ਕਣਕ ਹੋ ਜਾਂਦੀ ਆ।
ਕਣਕ ਤਾਂ ਹੋ ਜਾਂਦੀ ਆ।
ਮਾੜਾ ਮੋਟਾ ਚੱਲ ਆਲੇ ਦੁਆਲੇ।
ਸੁੱਖੇ, ਟਾਇਰ ਕਿੰਨੇ ਬਾਈ ਕਿੰਨੇ ਦੇ ਹੈ? 11 0 16। 11 0 16।
16 ਦਾ ਮਤਲਬ ਇਹਦਾ ਜਿਹੜਾ 16 ਦੇ ਉਹ ਆ ਘੇਰਾ।
ਹਾਂ, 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 ਹਾਂ।
ਰਿਮ ਇਹਨੂੰ ਉਹੀ ਪਾ ਤੇ ਜਿਹੜੇ ਇਹਨੂੰ ਨਾਲ ਦੇ ਆਏ ਤੇ ਰਿਮ ਉਹੀ।
ਆਪੇ ਘਰੀਂ ਮੋਡੀਫਾਈ ਕਰਿਆ ਨਾ ਇਹ?
ਹਾਂ।
ਹੈਂ?
ਤਾਂ ਘਰਾਂ ਤਿਆਰ।
ਬਾਈ ਆਪੇ ਘਰੀਂ ਤਿਆਰ ਕਰਿਆ, ਪੇਂਟ ਪੂੰਟ ਸਾਰਾ ਕੁਛ।
ਸਾਰਾ। ਹੁਣ ਤੱਕ ਦੇਖ ਲੈ ਚਾਬੀ ਨਹੀਂ ਲੱਗੀ ਇਹਨੂੰ।
ਚਾਬੀ ਨਹੀਂ ਲੱਗੀ, ਇੱਕ ਹੱਥ ਚੱਲਦਾ ਯਾਰ।
ਹਾਂ, ਚੱਲ ਚੱਲਦਾ ਵੀ ਆ, ਲੈ, ਪਹਿਲਾਂ ਥੋੜੇ ਮੈਂ ਮਿੱਟੀ ਢੋਈ ਡਰਾਈਵਰ।
ਹਾਂ, ਸੱਚ, ਹਾਂ।
ਡਰਾਈਵਰ ਰੱਖੇ ਇਹਦੇ।
ਹਾਂ, ਹਾਂ, ਹਾਂ।
ਡਰਾਈਵਰ ਆ ਲਏ ਇਹਦੇ ਪਰ। ਪਰ ਉਹ ਇਹ ਨਾ ਡੈਮੋ ਪੀਸ ਤੇ।
ਡੈਮੋ ਪੀਸ ਤੇ।
ਨਾ ਇਹ ਚਾਰ ਆਏ ਤੇ ਰੋਪੜ ਚ।
ਅੱਛਾ।
Demo piece.
ਹਾਂ। ਡੈਮੋ ਪੀਸਾਂ ਨਾਲ ਤਾਂ ਤੈਨੂੰ ਪਤਾ ਕਰਕੇ ਦੇਖਦੇ ਆ ਜ਼ਿਆਦਾ ਉਹ।
ਕੁਛ ਵੀ ਨਹੀਂ ਹੁਣ ਤੱਕ।
ਕੁਛ ਵੀ ਨਹੀਂ ਬਾਈ।
ਸਪੈਂਡਲਾਂ ਦੇ ਕੁਛ ਨਹੀਂ ਲੱਗੇ ਹੁਣ ਤੱਕ।
ਹਾਂ।
ਦੇਖ ਲੈ ਨਹੀਂ ਕਿੰਨਾ ਟਾਈਮ।
ਹੈ ਸੁੱਖੇ, ਨਿਊ ਹਾਲੈਂਡ ਬਾਹਰ ਦੀ ਕੰਪਨੀ ਹੈ ਨਾ?
ਬਾਹਰ।
ਹਾਂ, ਇਹ ਨਹੀਂ ਹਿਲਦੀ, ਦੇਖ ਲੈ।
ਜਦ ਮਤਲਬ ਇਹ ਆਏ ਤੇ, ਜਦ ਇਹ ਬਾਹਰ ਤੇ ਮਤਲਬ ਪੇਟੀ ਬੰਦ ਆਏ ਤੇ ਸਾਰਾ ਸਮਾਨ ਉਰੇ ਇਹਨਾਂ ਨੇ।
ਹਾਂ। ਅੱਛਾ, ਉਰੇ ਇਹ ਕਰਿਆ ਫਿੱਟ ਸਾਰਾ?
ਫਿੱਟ ਉਰੇ ਕਰਿਆ।
ਠੀਕ ਆ, ਠੀਕ ਆ, ਠੀਕ ਆ।
ਜਿਹੜੇ ਹੁਣ ਆ ਰਹੀ ਦਾ ਬਹੁਤ ਫਰਕ ਆ।
ਹੁਣ ਤਾਂ ਮੈਂ ਕਹਿੰਦਾ ਉਰੀ ਪਾਰਟ ਬਣਾਉਣ ਲੱਗ ਗਏ ਹੋਣੇ ਤੇ, ਹੈਨਾ?
ਉਰੀ ਬਣਦੇ।
ਉਰੀ ਬਣਦੇ ਹਨਾ?
ਇੱਧਰ ਕਲਕੱਤੇ ਕਲੂਕੱਤੇ ਕੰਨੀ ਇਹਨਾਂ ਦਾ।
ਹਾਂ, ਹਾਂ, ਹਾਂ।
ਉੱਥੇ ਹੀ ਬਣਦੇ ਆ, ਹੁਣ ਟਰੈਕਟਰ ਵੀ ਉਰੀ ਬਣਦਾ ਸਾਰਾ ਹੀ ਇਹ।
ਜਿੱਕਣਾ ਯਾਰ ਆਪਣੇ ਸਵਰਾਜ ਆ, ਉਰੇ ਲੱਗੀ ਵੀ ਫੈਕਟਰੀ ਆ ਟਿੱਬੀ ਸਾਹਿਬ ਕੋਲ, ਮੰਨ ਲੈ ਉਰੇ ਪਾਰਟ ਅੱਧਾ ਉਰੇ ਬਣਦਾ, ਬਾਕੀ ਪੈਕਿੰਗ ਹੋ ਕੇ ਉੱਥੇ ਜਾਂਦਾ।
ਅੱਧਾ, ਹਾਂ। ਉੱਥੇ ਜਾਂਦਾ, ਫਿਰ ਮੋਹਾਲੀ ਜਾ ਕੇ ਫਿੱਟ ਹੁੰਦੇ ਆ।
ਹਾਂ, ਮੋਹਾਲੀ ਜਾ ਕੇ ਫਿੱਟ ਹੁੰਦੇ ਆ।
ਹੁੰਦੇ ਫਿਰ ਕਰਦੇ
ਆ। ਗੱਡੀਆਂ ਵੀ ਤਾਂ ਕੋਈ ਝਾਰਖੰਡ ਨੂੰ ਜਾਂਦੀ, ਕਿਤੇ ਕਿਤੇ ਨੂੰ ਜਾਂਦੀ, ਜਿਹੜੀ ਲੈ ਕੇ ਜਾਂਦੇ ਆ ਬਿਨਾਂ ਬਾਡੀਆਂ ਦੇ, ਉੱਥੇ ਬਾਡੀਆਂ ਲਾ ਕੇ ਫਿਰ ਆਉਂਦੇ ਆ।
ਜਾ ਕੇ ਫਿੱਟ ਹੁੰਦੇ ਆ।
ਹਾਂ, ਹਾਂ, ਹਾਂ।
ਇਹਦਾ ਸਾਲਾ ਪੀਸੇ ਬਹੁਤ ਲੋਟ ਆ ਗਿਆ।
ਲੋਟ ਆਈ ਦੀ ਗੱਲ ਆ।
ਆਹ ਸਾਡੇ ਆਏ ਤੇ ਜੌਨ ਡੀਅਰ ਵਾਲੇ ਆਏ ਤੇ।
ਹਾਂ।
ਡੈਮੋ ਜਾ ਕਰਨ।
ਹਾਂ।
ਪਰ ਡੈਮੋ ਤਾਂ ਕਰਿਆ, ਉਹ ਤਵੀਆਂ ਤੁਵੀਆਂ ਪਾ ਕੇ ਖਿੱਚਿਆ।
ਹਾਂ, ਹਾਂ, ਹਾਂ।
ਜਦ ਫਿਰ ਮੈਂ ਸਾਲੇ ਨੂੰ ਕਿਹਾ, ਮੈਂ ਵੀ ਬੋਤਲ ਲਾਓ, ਐਕਣ ਤਾਂ ਹੁਣ ਖਿੱਚੀ ਤਾਂ ਸਾਰੇ ਹੀ ਜਾਂਦੇ ਆ।
ਹਾਂ, ਪਤਾ ਲੱਗੇ।
ਲਾ ਕੇ ਤਾਂ ਪਤਾ ਲੱਗੇ ਕਿੰਨੇ ਐਵਰੇਜ ਊਵਰੇਜ ਚੈੱਕ ਕਰੋ।
ਹਾਂ, ਹਾਂ।
ਇਹਨੂੰ ਨਹੀਂ ਮੰਨੇ, ਬਾਕੀਆਂ ਨੂੰ ਹੋਰ ਜਿਹੜਾ ਸਾਡੇ ਪਿੰਡ ਜਿਹੜਾ ਹਰਪ੍ਰੀਤ 9500 ਆਇਆ, ਉਹਨੂੰ ਲਾ ਲੂੰਗੇ, ਕਹਿੰਦਾ ਇਹਨੂੰ ਨਹੀਂ ਲਾਉਣਾ।
ਅੱਛਾ।
ਇਹਨੂੰ ਆਏਂ ਆ ਵੀ ਇਹ ਤੇਲ ਬਹੁਤ ਘੱਟ ਖਾਂਦਾ ਇਹ।
ਤੇਲ ਘੱਟ ਖਾਂਦਾ।
ਹਾਂ।
ਠੀਕ ਆ, ਠੀਕ।
ਉਨਾ ਹੀ ਕਰ ਦਿੰਦਾ।
ਉਨਾ ਹੀ ਕਰਦਾ।
ਹੋਰ ਤਾਂ ਕਰਕੇ ਸੈੱਟ ਬੈਠਿਆ ਹੋਇਆ ਇਹ।
ਹਾਂ।
ਬਹੁਤ ਲੋਟ ਆ। ਹੁਣ ਤੱਕ ਇੱਕ ਕਲੱਚ ਪਲੇਟ ਪਵਾਈ ਇਹਦੀ ਬਸ।
ਅੱਛਾ।
ਇੱਕ ਜਦ 2004 ਦਾ ਨਵਾਂ ਕਢਾਇਆ।
ਨਾਲ ਦੀ ਉਹ ਬਾਕੀ ਦਾ।
3 ਸਾਲ ਹੋ ਗਏ।
ਜਦ ਤੇਰਾ ਬਾਪੂ ਹੈਗਾ ਤਾ ਨਾ, ਜਦ ਕਢਾਇਆ ਤਾ?
ਜਦ ਕਢਾਇਆ ਤਾ। ਜਦ ਫੋਰਡ ਸਾਡੇ ਕੋਲ ਪਹਿਲਾਂ, ਫੋਰਡ ਵਿੱਚ ਦੇ ਦਿੱਤਾ ਤਾ।
ਫੋਰਡ ਤਾਂ ਤੁਹਾਡੇ ਕੋਲ ਮੈਂ ਕਹਿੰਦਾ ਬਹੁਤ ਦੇਰ ਰਿਹਾ।
ਹਾਂ, ਉਹ ਵੀ ਨਵਾਂ ਹੀ ਲਿਆਂਦਾ ਜਦ।
ਉਹ ਵੀ ਨਵਾਂ ਹੀ ਲਿਆਂਦਾ।
94, 95 ਚ ਲਿਆਂਦਾ ਤਾ।
ਇੱਕ ਤੇਰੇ ਕੋਲ ਹੋਰ ਆ ਹੁਣ?
ਹਾਂ, ਇੱਕ ਜਹਾਜ਼ ਹੋਰ ਖੜਾ।
ਉਹ ਜਹਾਜ਼ ਹੋਰ ਖੜਾ ਨਾ।
ਉਹ ਵੀ ਜਹਾਜ਼ ਖੜਾਇਆ ਵਾ, ਹੁਣ ਉਹਨੂੰ ਕਰਦੇ ਆ ਉਹਨੂੰ ਮਾੜਾ ਮੋਟਾ।
ਹਾਂ।
ਘਰੇ ਖੋਲ੍ਹਦੇ ਆ ਉਹਨੂੰ।
ਹਾਂ, ਹਾਂ।
ਲਾ ਕੇ ਕਰ ਦੇਣਾ ਰੰਗ ਰੁੰਗ ਸਾਲੇ ਨੂੰ। ਹੋਰ ਕਿਆ, ਬਾਕੀ ਠੀਕ ਆ, ਸੀਜ਼ਨ ਲਾ ਗਿਆ ਪੂਰਾ।
ਨਾ, ਨਾ, ਵਧੀਆ, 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 ਵਧੀਆ। ਇਹ ਬਾਈ ਤੂੜੀ ਪਰ ਵੀ ਚੱਲਦੇ ਰਹੇ ਆ ਇਹ।
ਇਹ ਵੀ ਚੱਲਿਆ ਤੂੜੀ।
ਹਾਂ।
ਸਾਰੇ ਸੀਜ਼ਨ ਇਹਨੇ ਹੀ ਲਾਏ ਆ।
ਸਾਰੇ ਇਹਨੇ ਲਾਏ ਆ। ਨਹੀਂ ਬਸ ਕਮਾਈ ਤਾਂ ਬਹੁਤ ਕਰੀ ਟਰੈਕਟਰ ਨੇ।
ਮਿੱਟੀ ਪਰ।
ਚੱਲ ਵਾਹ ਲਾ ਫਿਰ, ਕਰ ਲੈ।
ਹਾਂ, ਹੋਰ ਕਿਆ।
ਆਹ ਕਿੰਨੇ ਫੁੱਟ ਆ?
8।
8 ਫੁੱਟ ਆ ਨਾ। ਇਹ ਕਿੱਥੇ ਸਿਆਣਦੇ 8 ਫੁੱਟ ਇਹਨੂੰ ਯਾਰ, ਹੈਂ?
ਜੋ ਮਰਜ਼ੀ ਪਾ ਦੇ।
ਜੋ ਮਰਜ਼ੀ ਪਾ ਲਾ।
ਹੁਣ ਮੈਂ ਦੇਖਦਾ, ਜਿਹੜਾ ਤੁਹਾਡੇ ਪਿੰਡ ਆ ਸੁਸਾਇਟੀ ਚ ਆਇਆ ਵਾ ਸੁਪਰ ਸੀਡਰ?
ਆਇਆ ਪਿਆ, ਹੁਣੀ ਆਇਆ।
ਹਾਂ, ਹੁਣੀ ਆਇਆ। ਯਾਰ, ਤਾਂ ਕਿਹਦੇ ਨਾਲ ਗੱਲ ਕਰਨੀ ਪੈਣੀ, ਉਹਦੇ ਨਾਲ ਝੱਲਿਆ ਮੈਂ।
ਹਾਂ, ਸੈਕਟਰੀ ਨਾਲ। ਹਾਂ।
ਲੈ ਆਉਣਾ ਯਾਰ, ਪਾ ਕੇ ਦੇਖਣਾ ਫਿਰ ਚਲਾ ਕੇ।
ਨਾ, ਦੇ ਦੇਣਾ ਤੈਨੂੰ, ਦੇ ਦੇਣਾ ਤੈਨੂੰ।
ਹਾਂਜੀ ਬਾਈ।
ਹਾਂ ਬਾਈ ਯਾਰ, ਮਲਾਈ ਬਣਾਉਣਾ ਹੋਇਆ। ਆਹ ਦੇਖੋ ਜੀ, ਚਾਚਾ ਲੱਗ ਗਿਆ ਪੱਠੇ ਇਕੱਠੇ ਕਰਨ। ਲੈ, ਢੇਰੀ ਲਾ ਤੀ। ਹਾਂ ਚਾਚਾ, ਮਿਹਨਤ ਆ ਆਪਣੀ, ਜਿੰਨੀ ਕਰ ਲਾ ਉਨੀ ਥੋੜ੍ਹੀ ਆ। ਹੈਂ? ਨਹੀਂ ਪੱਤੇ ਦੱਬ ਲੈਂਦੇ ਸ਼ੌਰਿਆ, ਹਨਾ? ਹੈਂ?
ਪਰ ਇਹ ਨਾ ਪੱਤਾ ਪੂਲਰ ਗਿਰੀ ਜਾਂਦੇ ਆ ਸਾਰੇ।
ਹਾਂ, ਆਹ ਚੱਕਰ ਪੈਂਦਾ। ਲੈ। ਠੀਕ ਆ, ਵਧੀਆ ਜੰਮੀ ਵੀ ਕਣਕ ਤਾਂ।
ਕਣਕ ਤਾਂ ਠੀਕ ਆ, ਪੂਲਰਾਂ ਦੇ ਲਾਗ।
ਹਾਂ, ਚੱਲ ਕੋਈ ਨਹੀਂ, ਉਨੇ ਪੂਲਰ ਵੀ ਹੁੰਦੇ ਆ ਲੰਮੇ।
ਗਿੱਲ ਖਿੱਚਦੇ ਆ ਇਹ।
ਹਾਂ, ਗਿੱਲ ਖਿੱਚਦੇ ਆ, ਇਹ ਤਾਂ ਹੈ ਉਹ ਫਿਰ। ਹਾਂ, ਹਾਂ। ਆਹ ਦੇਖੋ ਬਾਈ, ਜਿੰਨੀ ਪੂਲਰ ਦੇ ਨੇੜੇ ਆ ਨਾ ਕਣਕ, ਆਹ ਦੇ ਸੁਕਾ ਤੀ ਇਹਨਾਂ ਨੇ ਸਾਰੀ ਉਹ, ਇੰਨੀ ਦੇ ਲੈ ਖਿੱਚ ਰਹੇ ਆ ਗਿੱਲ।
ਵਿੱਚ ਤਾਂ ਸਾਲਾ ਇਹ ਧਾਨ ਜੰਮੇ ਹੋਏ ਆ।
ਹੈਂ?
ਵਿੱਚ ਜਿਹੜੇ ਇੰਨੇ ਆ ਦਿਖਦੇ ਨੇ।
ਹਾਂ, ਹਾਂ।
ਇਹ ਧਾਨ ਆ।
ਚਾਚਾ, ਤੇ ਸਪਰੇਅ ਕਰਤੀ ਉਹ?
ਨਹੀਂ ਹਜੇ।
ਜਿਹੜੀ ਉਹ ਦੂਈ ਕਰਦੇ ਆ ਫਕੀਰਾ?
ਨਹੀਂ, ਕਰੂੰਗੇ ਹੁਣ।
ਅੱਛਾ, ਦੂਈ ਕਰਨੀ ਤਾਂ ਠੀਕ ਹੈ, ਠੀਕ ਹੈ, ਠੀਕ ਹੈ।
ਤਾਂ ਕਰਤੀ।
ਅੱਛਾ, ਅੱਛਾ, ਜਿਹੜੀ ਪਹਿਲਾਂ ਹੁੰਦੀ ਆ?
ਹਾਂ, ਹਾਂ।
ਅੱਛਾ, ਅੱਛਾ।
ਉਹ ਰਹਿੰਦੀ ਆ।
ਠੀਕ ਹੈ, ਠੀਕ ਹੈ।
ਅੱਜ ਡੱਲੇ ਨੂੰ ਗਏ ਵੇ ਆ।
ਅੱਛਾ, ਅੱਛਾ, ਠੀਕ।
ਉਹ ਭਰਦੇ।
ਠੀਕ ਹੈ, ਠੀਕ ਹੈ। ਅਮਨਾ ਵੀ ਗਿਆ ਵਾ, ਹੈਂ?
ਪਤਾ ਨਹੀਂ, ਉਹ ਕੱਪੜੇ ਜਿਹੇ ਦੇਣ ਗਏ ਮੀਤ ਨੂੰ।